ਕਿ ਬ੍ਰਾਹਮਣਵਾਦੀ ਸੋਚ ਜਿਹੜੀ ਹੈ ਉਹ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਗੱਲ ਹੀ ਇਹੀ ਹੈ, ਢਾਂਚਾ ਬਦਲਿਆ ਜਾ ਰਿਹਾ ਹੈ ਨਾ, ਇਹ ਬਦਲਿਆ ਹੀ ਇਸ ਗੱਲ ਕਰਕੇ ਜਾ ਰਿਹਾ ਹੈ।
ਕਿ ਜਿੰਨੀਆਂ ਸੈਨੇਟ ਦੀਆਂ ਮੀਟਿੰਗਾਂ ਹੋਈਆਂ, ਉਹਦੇ 'ਚ ਇੱਕ ਵਾਰ ਵੀ ਪਿਛਲੀਆਂ ਜਿੰਨੀਆਂ ਸਰਕਾਰਾਂ ਰਹੀਆਂ, ਚਾਹੇ ਬਾਦਲ ਸਾਹਿਬ ਦੀ ਰਹੀ, ਕੈਪਟਨ ਸਾਹਿਬ ਰਹੇ ਜਾਂ ਹੁਣ ਵਾਲੀ ਭਗਵੰਤ ਮਾਨ ਨੇ, ਇਹਨਾਂ 'ਚੋਂ ਕੋਈ ਵੀ ਨੁਮਾਇੰਦਾ ਜਿਹੜਾ ਉੱਥੇ ਨਹੀਂ ਮੀਟਿੰਗ ਦੇ ਵਿੱਚ ਗਿਆ, ਜਦ ਕਿ ਸੋਮ ਪ੍ਰਕਾਸ਼ ਜਿਹੜੇ ਬੀਜੇਪੀ ਦੇ ਨੇ, ਉਹ ਹਰ ਮੀਟਿੰਗ 'ਚ ਸ਼ਾਮਲ ਹੋਏ ਆ।
ਜਿਹੜੀ ਇੱਕ ਪੰਜਾਬ ਯੂਨੀਵਰਸਿਟੀ ਆ, ਉਹਦੇ ਆਧਾਰ ਤੇ ਸਾਡਾ ਇਹ ਦਾਅਵਾ ਵਾ ਕਿ ਚੰਡੀਗੜ੍ਹ ਪੰਜਾਬ ਦਾ ਵਾ। ਉਹੋ ਜਿਹੀਆਂ ਚੀਜ਼ਾਂ ਨੂੰ ਸਾਰੀਆਂ ਨੂੰ ਖਤਮ ਕਰਨ ਵਾਸਤੇ ਇਹ ਬੁਣਤ ਬਣੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੇ ਇਹ ਇੱਥੋਂ ਹੱਕ ਖਤਮ ਕੀਤਾ ਜਾਵੇ। ਪੰਜਾਬ ਜਿਸ ਪੋਜੀਸ਼ਨ 'ਚ ਪਹੁੰਚ ਗਿਆ, ਉਹ ਸਾਡੀ ਪੋਲੀਟੀਕਲ ਧਿਰਾਂ ਦੀ ਜਾਂ ਬੇਈਮਾਨੀ ਲਾ ਲਓ ਜਾਂ ਅਵੇਸਲਾਪਨ ਲਾ ਲਓ, ਉਹਦੀ ਵਜ੍ਹਾ ਨਾਲ ਸਭ ਕੁਝ ਇਹ ਹੋ ਰਿਹਾ। ਡੈਮੋਕ੍ਰੇਸੀ ਦਾ ਤੇ ਮੇਰਾ ਖਿਆਲ ਇੱਕ ਵਿਖਾਵਾ ਹੀ ਆ, ਬਾਕੀ ਸਾਰਾ ਕੁਝ ਤੇ ਧੱਕੇਸ਼ਾਹੀ ਆ ਸਭ ਵੱਡੇ ਪੱਧਰ ਤੇ।
ਅਕਾਲੀ ਦਲ ਤੋਂ ਉਮੀਦ ਹੈ ਕਿ ਖੜਨਗੇ ਆ ਕੇ?
ਮੇਰਾ ਖਿਆਲ ਹੁਣ ਉਹਨਾਂ ਦੀ ਮਜਬੂਰੀ ਬਣ ਗਈ ਹੈ, ਸ਼ਾਇਦ ਖੜਨਗੇ, ਕਿਉਂਕਿ ਜੋ ਸਿੱਖਿਆ ਦਾ ਪ੍ਰਾਈਵੇਟੇਸ਼ਨ ਦਾ ਜਾਂ ਯੂਨੀਵਰਸਿਟੀਆਂ ਦੀ ਪ੍ਰਾਈਵੇਟੇਸ਼ਨ ਦੀ ਗੱਲ ਜਿਹੜੀ ਆ, ਇਹ ਸਾਡੀ ਅਕਾਲੀ ਸਰਕਾਰ ਤੋਂ ਸ਼ੁਰੂ ਹੋਈ ਸੀ। ਅਸੀਂ ਆਪਣੇ ਆਪ ਨੂੰ ਇੱਕ ਪੰਜਾਬ ਦਾ ਪੰਥ ਦਾ ਦਾਅਵੇਦਾਰੀ ਵੀ ਪੇਸ਼ ਕਰਦੇ ਜੋ, ਆਓ ਅੱਗੇ ਆ ਕੇ ਇਹ ਲੜਾਈ ਨੂੰ ਲੜੋ, ਪੰਜਾਬ ਦੇ ਹੱਕਾਂ ਨੂੰ ਬਚਾਈਏ ਸਾਰੇ ਜਾਣੇ ਰਲ ਕੇ। ਅਸੀਂ ਵੀ ਤੁਹਾਡਾ ਸਾਥ ਦਿੰਦੇ ਹਾਂ, ਤੁਸੀਂ ਸਾਡਾ ਦਿਓ।
ਉਧਰੋਂ ਇਲੈਕਸ਼ਨ ਹੈ, ਇਹ 10 ਤਰੀਕ ਦੀ ਇੱਥੇ ਵੱਡੀ ਕਾਲ ਹੈ, ਕਿਵੇਂ ਮੈਨੇਜ ਕਰੋਗੇ ਤੁਸੀਂ ਇਹਨੂੰ?
ਨਹੀਂ, ਸਾਡੇ ਵਾਸਤੇ ਮੇਰਾ ਖਿਆਲ ਹੈ ਕਿ ਇਲੈਕਸ਼ਨ ਨੂੰ ਇਹ ਮੁੱਦੇ ਜ਼ਿਆਦਾ ਇੰਪੋਰਟੈਂਟ ਆ। ਸਾਡੀ ਹੋਂਦ ਹਸਤੀ ਦਾ ਸਵਾਲ ਆ, ਸਾਡੀ ਇਹ ਇੱਕ ਬੜੀ ਇਤਿਹਾਸ, ਲਾਹੌਰ ਤੋਂ ਅਸੀਂ ਆਪਣੀ ਪੰਜਾਬ ਯੂਨੀਵਰਸਿਟੀ ਜਿਹੜੀ ਆ ਕਿੱਥੋਂ ਕਿੱਥੋਂ ਘੁਮਾ ਕੇ ਇੱਥੇ ਲਿਆਂਦੀ ਆ, ਤੇ ਇਹਨੂੰ ਬਚਾਉਣਾ ਸਾਡੇ ਪੰਜਾਬ ਲਈ ਬਹੁਤ ਜ਼ਰੂਰੀ ਹੈ। ਤੇ ਹੁਣ ਸਾਡੇ ਪੰਜਾਬ ਦੇ ਰਾਜਨੀਤਿਕ ਲੋਕਾਂ ਦੀ ਵੀ ਮਜਬੂਰੀ ਬਣ ਜਾਣੀ ਇਹਨਾਂ ਦੇ ਪਿੱਛੇ ਖੜਨਾ।
ਪਰ ਕਿਵੇਂ ਖੜਨਗੇ ਉਹ ਰਾਜਨੀਤਿਕ ਲੋਕ? ਕਿਸੇ ਦੀਆਂ ਫਾਈਲਾਂ ਨੇ, ਕਿਸੇ ਦੀ ਕਰਪਸ਼ਨ ਦੀ ਫਾਈਲ ਹੈ, ਕਿਸੇ ਦੀ ਬੱਸਾਂ ਦੀ ਹੈ, ਕਿਸੇ ਦੀ ਹੋਟਲ ਦੀ ਹੈ, ਕਿਸੇ ਦੀ ਕੋਈ ਹੋਰ ਫਾਈਲ ਹੈ, ਉਹ ਚੁੱਪ ਹੋ ਜਾਂਦੇ। ਪੰਜਾਬ ਦੇ ਜਿੰਨੇ ਮੁੱਦੇ ਹੈ ਉਹਦੀ ਜੜ ਰੀਆਰਗੇਨਾਈਜੇਸ਼ਨ ਐਕਟ 'ਚ ਪਈ ਹੈ। ਇਹਦੀ ਚਰਚਾ ਅਸੀਂ ਤਕਰੀਬਨ ਹੀ ਕਰਦੇ ਰਹਿੰਦੇ ਹਾਂ। 1966 ਦਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈ, ਪਾਣੀਆਂ ਦਾ ਮੁੱਦਾ ਹੋਵੇ, ਚੰਡੀਗੜ੍ਹ ਸਾਡੀ ਰਾਜਧਾਨੀ ਦਾ ਮੁੱਦਾ ਹੋਵੇ ਜਾਂ ਅਨੰਦਪੁਰ ਦੇ ਮਤੇ 'ਚ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਉਹ ਅੱਜ ਵੀ ਓਨੀਆਂ ਰੈਲੇਵੈਂਟ ਹੈ। ਔਰ ਹੁਣ ਪੰਜਾਬ ਯੂਨੀਵਰਸਿਟੀ ਦੇ ਉੱਤੇ ਜਿਹੜਾ ਸੰਘੀ ਢਾਂਚੇ ਦਾ ਡਾਕਾ ਪਿਆ, ਜਿਹਦੇ 'ਚ ਚੁਣ ਕੇ ਆਉਣ ਵਾਲੇ ਸੈਨੇਟਰਸ ਉਹ ਭੰਗ ਕਰਕੇ ਔਰ ਨੋਮੀਨੇਸ਼ਨ ਜਿਹੜੀ ਹੈ ਉਹ ਤੈਅ ਕਰ ਦਿੱਤੀ ਕਿ ਹੁਣ ਕੇਂਦਰ ਤੈਅ ਕਰੂਗਾ ਕਿ ਨੋਮੀਨੇਟ ਕਰਕੇ ਕਿ ਆਹ ਫਲਾਨੇ ਫਲਾਨੇ ਸੈਨੇਟਰਸ ਹੋਣਗੇ। ਇਹ ਕਿੰਨੀ ਵੱਡੀ ਚਾਲ ਹੈ ਔਰ ਕਿੰਨੀ ਵੱਡੀ ਸਾਡੇ ਉੱਤੇ ਸੱਟ ਮਾਰੀ ਗਈ ਹੈ। ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਇੰਡੀਵਿਜੂਅਲ ਤੌਰ ਤੇ ਵੀ ਔਰ ਵਾਰਿਸ ਪੰਜਾਬ ਦੇ ਤੌਰ ਤੇ ਕੀ ਅੰਡਰਸਟੈਂਡਿੰਗ ਹੈ ਕਿ ਜੋ ਇਹ ਕੀਤਾ ਗਿਆ?
ਇਹ ਜੀ ਬਹੁਤ ਵੱਡਾ ਸਾਡੇ ਹੱਕਾਂ ਤੇ ਡਾਕਾ ਪੈ ਰਿਹਾ, ਕਿਉਂਕਿ ਲੰਮੇ ਸਮੇਂ ਤੋਂ ਜਿਹੜੀ ਇੱਕ ਪੰਜਾਬ ਯੂਨੀਵਰਸਿਟੀ ਆ, ਉਹਦੇ ਆਧਾਰ ਤੇ ਸਾਡਾ ਇਹ ਦਾਅਵਾ ਵਾ ਕਿ ਚੰਡੀਗੜ੍ਹ ਪੰਜਾਬ ਦਾ ਵਾ। ਉਹੋ ਜਿਹੀਆਂ ਚੀਜ਼ਾਂ ਨੂੰ ਸਾਰੀਆਂ ਨੂੰ ਖਤਮ ਕਰਨ ਵਾਸਤੇ ਇਹ ਚੀਜ਼ ਇਹ ਬੁਣਤ ਬਣੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੇ ਇਹ ਇੱਥੋਂ ਹੱਕ ਖਤਮ ਕੀਤਾ ਜਾਵੇ। ਸਾਡੇ ਜਿਹੜੇ ਨੌਜਵਾਨ ਜਾਂ ਸਾਡੇ ਪੰਜਾਬ ਦੇ ਬਹੁਤ ਵੱਡੀ ਪੱਧਰ 'ਤੇ ਜਿਹੜੇ ਕਾਲਜ ਵੀ ਇਹਦੇ ਇਸ ਯੂਨੀਵਰਸਿਟੀ ਨਾਲ ਆ, ਉਹਨਾਂ ਨੂੰ ਅਸੀਂ ਮਨ ਮਰਜ਼ੀ ਦੀ ਸਿੱਖਿਆ ਦੇ ਸਕੀਏ, ਮਨ ਮਰਜ਼ੀ ਨਾਲ ਉਹਨਾਂ ਦੀ ਲੁੱਟ ਕਰ ਸਕੀਏ। ਜਿੱਦਾਂ ਦੂਜੀਆਂ ਇਹ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਅੱਗੇ ਵਧਾਇਆ ਜਾਵੇ, ਜਿਹੜੇ ਸਰਕਾਰੀ ਯੂਨੀਵਰਸਿਟੀਆਂ ਵਾ ਉਹਨਾਂ ਨੂੰ ਖਤਮ ਕੀਤਾ ਜਾ ਸਕੇ। ਇਹ ਸਾਰੀਆਂ ਇਸ ਪਲਾਨਿੰਗ ਦੇ ਤਹਿਤ ਕੰਮ ਚੱਲ ਰਿਹਾ। ਪਰ ਉਹਨੂੰ ਮੇਰਾ ਖਿਆਲ ਹੈ ਕਿ ਪੰਜਾਬ ਦੇ ਹੁਣ ਨੌਜਵਾਨ ਵੀ ਜਿੰਨਾ ਅੱਗੇ ਵੀ ਮੋਰਚਾ ਲਾ ਕੇ ਇਸ ਚੀਜ਼ ਨੂੰ ਰੋਕਿਆ ਸੀਗਾ, ਹੁਣ ਵੀ ਉਹ ਵੱਡੇ ਪੱਧਰ ਤੇ ਅੱਗੇ ਆਏ। ਤੇ ਮੈਂ ਸਾਡੀ ਤੇ ਸਾਰੇ ਪੰਜਾਬ ਵਾਸੀਆਂ ਨੂੰ, ਪਰ ਸਾਨੂੰ ਲੱਗਦਾ ਕਿ ਪਿੱਛੇ ਬਹੁਤ ਵੱਡੀ ਪੱਧਰ ਤੇ ਜੇ ਸਾਡੀਆਂ ਪੋਲੀਟੀਕਲ ਧਿਰਾਂ ਨੇ ਕੋਈ ਇਸ ਚੀਜ਼ ਤੇ ਸਟੈਂਡ ਲਿਆ ਹੁੰਦਾ ਜਾਂ ਉਹ ਕੰਮ ਕੀਤਾ ਹੁੰਦਾ ਤੇ ਇਹ ਨੌਬਤ ਨਹੀਂ ਸੀ ਆਉਣੀ। ਪਰ ਜੇ ਮੈਂ ਸੋਚਦਾ ਕਿ ਜੇ ਪਿੱਛੇ ਇਹਨਾਂ ਕੋਈ ਗਲਤੀਆਂ ਹੋਈਆਂ, ਜੇ ਅੱਜ ਵੀ ਸਮਝ ਜਾਣ ਤੇ ਸਾਰੇ ਜਣੇ ਇਕੱਠੇ ਹੋ ਕੇ ਇਹ ਯੂਨੀਵਰਸਿਟੀ ਨੂੰ ਪੰਜਾਬ, ਚੰਡੀਗੜ੍ਹ ਪੰਜਾਬ ਨੂੰ, ਜਾਂ ਜਿਹੜਾ ਤੁਸੀਂ ਐਕਟ ਕਹਿ ਰਹੇ ਸੀਗਾ ਵੀ ਉਹ ਤੇ ਸੋਧ ਕਰਕੇ ਇਹ ਜਿਹੜੀ ਯੂਨੀਵਰਸਿਟੀ ਪੰਜਾਬ ਨੂੰ ਪੰਜਾਬ ਦੀ ਸਰਕਾਰ ਦੇ ਅੰਡਰ ਆਉਣੀ ਚਾਹੀਦੀ ਹੈ ਜੀ।
ਤੁਹਾਨੂੰ ਇਹ ਲੱਗਦਾ ਹੈ, ਅੱਜ ਬਹੁਤ ਸੋਹਣੀ ਇੱਕ ਰਿਪੋਰਟ ਰਤਨ ਧਾਲੀਵਾਲ, ਬੜੇ ਯੰਗ ਜਰਨਲਿਸਟ ਨੇ, ਕਿ ਜਿੰਨੀਆਂ ਸੈਨੇਟ ਦੀਆਂ ਮੀਟਿੰਗਾਂ ਹੋਈਆਂ ਉਹਦੇ 'ਚ ਇੱਕ ਵਾਰ ਵੀ ਪਿਛਲੀਆਂ ਜਿੰਨੀਆਂ ਸਰਕਾਰਾਂ ਰਹੀਆਂ, ਚਾਹੇ ਬਾਦਲ ਸਾਹਿਬ ਦੀ ਰਹੀ, ਕੈਪਟਨ ਸਾਹਿਬ ਰਹੇ ਜਾਂ ਹੁਣ ਵਾਲੀ ਭਗਵੰਤ ਮਾਨ ਨੇ, ਇਹਨਾਂ 'ਚੋਂ ਕੋਈ ਵੀ ਨੁਮਾਇੰਦਾ ਜਿਹੜਾ ਉੱਥੇ ਨਹੀਂ ਮੀਟਿੰਗ ਦੇ ਵਿੱਚ ਗਿਆ। ਸਿਰਫ ਇੱਕ ਵਾਰ ਮਾਲਵਿੰਦਰ ਕੰਗ, ਉਹ ਵੀ ਯੂਨੀਵਰਸਿਟੀ 'ਚ ਸੀਗੇ, ਉਹ ਗਏ ਹੈ। ਇਸ ਤੋਂ ਇਲਾਵਾ ਇਹ ਨਹੀਂ ਗਏ, ਜਦ ਕਿ ਸੋਮ ਪ੍ਰਕਾਸ਼ ਜਿਹੜੇ ਬੀਜੇਪੀ ਦੇ ਨੇ, ਉਹ ਹਰ ਮੀਟਿੰਗ 'ਚ ਸ਼ਾਮਲ ਹੋਏ ਹੈ। ਤਾਂ ਸਾਡੀਆਂ ਪੋਲੀਟੀਕਲ ਧਿਰਾਂ ਦੀ ਵੀ ਕਮੀ ਹੈ ਇਹ ਅਸੀਂ ਦੇਖੀਏ?
ਮੇਰਾ ਖਿਆਲ ਹੈ ਕਿ ਜਿਹੜੇ ਸਾਰੇ ਮਸਲੇ ਪੰਜਾਬ ਨੂੰ ਅੱਜ ਜੋ ਪੰਜਾਬ ਜਿਸ ਪੋਜੀਸ਼ਨ 'ਚ ਪਹੁੰਚ ਗਿਆ, ਉਹ ਸਾਡੀ ਪੋਲੀਟੀਕਲ ਧਿਰਾਂ ਦੀ ਜਾਂ ਬੇਈਮਾਨੀ ਲਾ ਲਓ ਜਾਂ ਅਵੇਸਲਾਪਨ ਲਾ ਲਓ, ਉਹਦੀ ਵਜ੍ਹਾ ਨਾਲ ਸਭ ਕੁਝ ਇਹ ਹੋ ਰਿਹਾ ਕਿ ਹੁਣ ਜਿੱਦਾਂ ਲੁਧਿਆਣਾ ਯੂਨੀਵਰਸਿਟੀ ਦੀ ਜ਼ਮੀਨ ਵੇਚਣ ਦੀ ਤਿਆਰੀ ਹੋ ਰਹੀ ਆ, ਮੈਨੂੰ ਲੱਗਦਾ ਕਿ ਇਹੋ ਇਸੇ ਤਰੀਕੇ ਨਾਲ ਹੋ ਸਕਦਾ ਕਿ ਯੂਨੀਵਰਸਿਟੀ ਦੀ ਇੱਥੇ ਵੀ ਬਹੁਤ ਵੱਡੀ ਜ਼ਮੀਨ ਆ ਤੇ ਬਹੁਤ ਵੱਡੀ ਉਹਦੀ ਕੀਮਤ ਆ, ਤੇ ਇਸ ਤਰੀਕੇ ਨਾਲ ਇਹਨੂੰ ਪੰਜਾਬ ਦੇ ਲੋਕਾਂ ਕੋਲੋਂ ਖੋਹ ਕੇ ਤੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਸਕਦੀਆਂ। ਇਹ ਜਿਹੜੇ ਪੰਜਾਬ ਦੇ ਗਰੀਬ ਲੋਕ ਬੱਚੇ ਜਿਹੜੇ ਆ, ਉਹ ਵਿੱਦਿਆ ਨਾ ਲੈ ਸਕਣ, ਉਹ ਆਪਣੇ ਹੱਕਾਂ ਦੀ ਕੋਈ ਪਛਾਣ ਨਾ ਕਰ ਸਕਣ, ਉਹ ਕੋਈ ਗੱਲ ਨਾ ਕਰ ਸਕਣ। ਇਹ ਇਸ ਪਾਸੇ ਨੂੰ ਜਿਹੜੇ ਇਹ ਸਾਰਾ ਕੁਝ ਸੈਂਟਰਲਾਈਜ਼ ਕੀਤਾ ਜਾ ਰਿਹਾ, ਜਿਹੜਾ ਉਹ ਪੰਜਾਬ ਦੇ ਬਹੁਤ ਵਿਰੁੱਧ 'ਚ ਆ ਤੇ ਪੰਜਾਬ ਦੇ ਹੱਕਾਂ ਤੇ ਬਹੁਤ ਵੱਡਾ ਡਾਕਾ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਜਿਨ੍ਹਾਂ ਨੇ ਇੱਥੇ ਰਾਜ ਕੀਤਾ, ਉਹਨਾਂ ਨੇ ਪਹਿਲਾਂ ਤੇ ਬਹੁਤ ਪੰਜਾਬ ਦਾ ਨੁਕਸਾਨ ਕੀਤਾ, ਪਰ ਅਸੀਂ ਅੱਜ ਵੀ ਉਮੀਦ ਕਰਦੇ ਹਾਂ ਕਿ ਚਲੋ ਪਿੱਛੇ ਜੋ ਹੋ ਚੁੱਕਾ ਉਹਨੂੰ ਛੱਡ ਕੇ ਅੱਜ ਤੋਂ ਹੀ ਤੁਸੀਂ ਪੰਜਾਬ ਦੇ ਨਾਲ ਖੜੋ, ਪੰਜਾਬ ਦੇ
ਅਕਾਲੀ ਦਲ ਤੋਂ ਉਮੀਦ ਹੈ ਕਿ ਖੜਨਗੇ ਆ ਕੇ?
ਮੇਰਾ ਖਿਆਲ ਹੈ ਹੁਣ ਉਹਨਾਂ ਦੀ ਮਜਬੂਰੀ ਬਣ ਗਈ ਹੈ, ਸ਼ਾਇਦ ਖੜਨਗੇ, ਕਿਉਂਕਿ ਜੋ ਸਿੱਖਿਆ ਦਾ ਪ੍ਰਾਈਵੇਟੇਸ਼ਨ ਦਾ ਜਾਂ ਯੂਨੀਵਰਸਿਟੀਆਂ ਦੀ ਪ੍ਰਾਈਵੇਟੇਸ਼ਨ ਦੀ ਗੱਲ ਜਿਹੜੀ ਆ, ਇਹ ਸਾਡੀ ਅਕਾਲੀ ਸਰਕਾਰ ਤੋਂ ਸ਼ੁਰੂ ਹੋਈ ਸੀ। ਤੇ ਪਰ ਮੇਰਾ ਖਿਆਲ ਹੈ ਕਿ ਚਲੋ ਜੇ ਹੁਣ
ਭਾਈ ਸਰਬਜੀਤ ਸਿੰਘ ਜੀ, ਮੈਂ ਚਾਹੁੰਦਾ ਤੁਸੀਂ ਵੀ ਨਾਲ ਜੁਆਇਨ ਕਰ ਲਓ, ਬਹੁਤ ਇੰਪੋਰਟੈਂਟ ਕੁਝ ਸਵਾਲ ਨੇ ਜਿਹੜੇ ਮੈਂ ਇਕੱਠਿਆਂ ਨੂੰ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ।
ਤੇ ਅੱਜ ਵੀ ਅਸੀਂ ਸੋਚਦੇ ਹਾਂ ਵੀ ਠੀਕ ਹੈ ਕਿ ਜੋ ਪਿੱਛੇ ਨੁਕਸਾਨ ਤੁਸੀਂ ਕਰ ਦਿੱਤਾ, ਪਰ ਜੇ ਅੱਜ ਵੀ ਸੱਚੇ ਦਿਲ ਤੋਂ ਤੁਸੀਂ ਆਪਣੇ ਆਪ ਨੂੰ ਇੱਕ ਪੰਜਾਬ ਦਾ ਪੰਥ ਦਾ ਦਾਅਵੇਦਾਰੀ ਵੀ ਪੇਸ਼ ਕਰਦੇ ਜੋ, ਫਿਰ ਇਕੱਠੇ ਆਓ, ਅੱਗੇ ਆ ਕੇ ਇਹ ਲੜਾਈ ਨੂੰ ਲੜੋ, ਪੰਜਾਬ ਦੇ ਹੱਕਾਂ ਨੂੰ ਬਚਾਈਏ ਸਾਰੇ ਜਾਣੇ ਰਲ ਕੇ।
ਕੋਈ ਨਹੀਂ ਜੀ।
ਅਸੀਂ ਵੀ ਤੁਹਾਡਾ ਸਾਥ ਦਿੰਦੇ ਹਾਂ, ਤੁਸੀਂ ਸਾਡਾ ਦਿਓ, ਕਿਉਂ ਇਹ ਪੰਜਾਬ ਸਾਰਿਆਂ ਦਾ। ਪੋਲੀਟੀਕਲ ਧਿਰਾਂ ਜਿਹੜੀਆਂ ਜਿੰਨੀਆਂ ਵੀ ਇੱਥੇ ਵਿਚਰ ਰਹੀਆਂ, ਕੁਛ ਤੇ ਚਲੋ ਸੈਂਟਰ ਤੋਂ ਚੱਲਣ ਵਾਲੀਆਂ ਵੱਖਰੀ ਗੱਲ ਹੈ ਕਿ ਉਹਨਾਂ ਤੋਂ ਇੰਨੀ ਉਮੀਦ ਨਹੀਂ ਕੀਤੀ ਜਾ ਸਕਦੀ, ਪਰ ਜਿਹੜੀਆਂ ਆਪਣੇ ਆਪ ਨੂੰ ਪੰਜਾਬ ਪੰਥ ਹਿਤੈਸ਼ੀ ਕਹਿੰਦੀਆਂ, ਉਹਨਾਂ ਨੂੰ ਤਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ।
ਇਹਨਾਂ ਨੂੰ ਵਾਰ-ਵਾਰ ਨਾ ਮੀਡੀਆ ਮੈਂ ਦੇਖ ਰਿਹਾ ਜਦੋਂ ਤੋਂ ਬਾਈ ਇਲੈਕਸ਼ਨ ਹੋ ਰਹੀ, ਇੱਕੋ ਹੀ ਸਵਾਲ ਪੁੱਛ ਲੈਂਦਾ ਵੀ ਤੁਸੀਂ ਖਾਲਿਸਤਾਨ ਦੀ ਮੰਗ ਕਰਦੇ ਹੋ ਕਿ ਨਹੀਂ ਕਰਦੇ, ਕਰਦੇ ਹੋ ਕਿ ਨਹੀਂ ਕਰਦੇ। ਇਹ ਬਹੁਤ ਰਿਪੀਟਡ ਸਵਾਲ ਹੋ ਗਿਆ ਹੁਣ। ਫਿਰ ਇਹ ਵਾਰ-ਵਾਰ ਕਹਿ ਦਿੰਦੇ ਨਹੀਂ ਭਾਈ ਮੈਂ ਕਿਤੇ ਨਹੀਂ ਕਿਹਾ ਇਹ ਗੱਲ।
ਮੈਂ ਨਹੀਂ ਕਿਹਾ ਕਦੀ ਵੀ, ਨਹੀਂ ਮੰਗ ਕੀਤੀ ਕਦੇ, ਨੋ ਡਾਊਟ ਨਹੀਂ ਮੰਗ ਕੀਤੀ।
ਹਾਂ, ਤੇ ਤੁਸੀਂ ਫਤਿਹ ਤਾਂ ਬੁਲਾ ਦਿਆ ਕਰੋ ਘੱਟੋ ਘੱਟ ਉੱਥੇ। ਰਾਜਾ ਵੜਿੰਗ ਇਸ ਗੱਲ ਦਾ ਹੀ ਗਿਲਾ ਕਰੀ ਜਾਂਦੇ ਤੁਹਾਡੇ ਤੇ।
ਭਾਜੀ ਗੱਲ ਪਤਾ ਕੀ ਹੈ, ਗੱਲ ਇਹ ਹੋ ਜਾਂਦੀ ਹੈ ਬਈ ਜਿਵੇਂ ਨਾ ਇੱਕ ਤਾਂ ਦੇਖੋ ਜੇ ਬੋਲਣਾ ਹੈ ਤਾਂ ਆਪਣੀ ਮਰਜ਼ੀ ਨਾਲ ਬੋਲਣਾ ਹੈ, ਸੈਂਟਰ ਦੀ ਮਰਜ਼ੀ ਨਾਲ ਨਹੀਂ ਬੋਲਣਾ, ਜਿਹੜੀ ਕਿ ਉਹ ਚਾਹੁੰਦੀ ਹੈ ਬਈ ਸਾਡੀ ਮਰਜ਼ੀ ਨਾਲ ਬੋਲੇ, ਜੋ ਅਸੀਂ ਕਹੀਏ ਬਈ ਇਹ ਨਹੀਂ ਤੂੰ ਬੋਲਣਾ, ਹੋਰ ਮੈਂ ਬੋਲਣਾ ਹੈ ਜੋ ਆਪਣੀ ਮਰਜ਼ੀ ਨਾਲ ਬੋਲਣਾ, ਉਹਨਾਂ ਦੀ ਮਰਜ਼ੀ ਨਾਲ ਨਹੀਂ ਬੋਲਣਾ। ਦੇਖੋ ਜੇ ਆਪਾਂ ਨਾਲੇ ਹੋਰ ਕੁਝ ਬੋਲਦੇ ਹਾਂ ਫਿਰ ਵੀ ਗੱਲ ਇਹ ਆ ਜਾਂਦੀ ਹੈ ਜੀ, ਸਾਰਿਆਂ ਨੇ ਕਹਿਣਾ ਹੈ ਜੀ ਜਿਹੜੇ ਅਸਲੀ ਮੁੱਦੇ ਸੀ ਉਹਨਾਂ ਤੇ ਗੱਲ ਨਹੀਂ ਕੀਤੀ, ਆ ਤਾਂ ਹੋਰ ਹੀ ਗੱਲ ਕਰਕੇ ਆ ਗਿਆ।
ਪਰ ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਤੇ ਬੋਲਣ ਤੋਂ ਕੌਣ ਰੋਕ ਰਿਹਾ ਉੱਥੇ?
ਮੈਨੂੰ ਜੀ ਮੈਂ ਸਪੈਸ਼ਲ ਸਪੀਕਰ ਨੂੰ ਵੀ ਮਿਲਿਆ ਹੈ, ਜਿਹੜੇ ਨਾਲ ਉਹ ਹੁੰਦੇ ਆ ਨਾ ਉਹਨਾਂ ਦੇ, ਮੈਂ ਕਹਿੰਦਾ ਮੈਂ ਘੱਟੋ ਘੱਟ 5-7 ਵਾਰੀ ਉਹਨਾਂ ਨੂੰ ਜਾ ਕੇ ਲਿਖ ਕੇ ਦਿੱਤਾ। ਅਖੀਰ 'ਚੋਂ ਮੈਨੂੰ ਕਹਿੰਦੇ ਜੀ ਤੁਸੀਂ ਇਹ ਮੁੱਦਿਆਂ ਤੇ ਨਹੀਂ ਬੋਲਣਾ, ਕੁਛ ਹੋਰ ਬੋਲੋ, ਉਹ ਵੀ ਸਾਨੂੰ ਲਿਖ ਕੇ ਦਿਓ ਤੁਸੀਂ ਕੀ ਬੋਲਣਾ ਹੈ, ਤੇ ਬੋਲਣਾ ਵੀ ਉਹੀ ਹੈ ਜਿਹੜਾ ਲਿਖਿਆ ਹੋਊਗਾ। ਮੈਂ ਕਿਹਾ ਜੀ ਨਹੀਂ, ਜਿਹੜਾ ਮੈਂ ਦਊਂਗਾ ਲਿਖ ਕੇ ਬਈ ਉਹੀ ਬੋਲਣਾ ਹੈ, ਬਈ ਇਹ ਨਹੀਂ ਹੈ ਤੁਸੀਂ ਕਹਿ ਕੁਛ ਦਓ ਤੇ ਬੋਲੋ ਕੁਛ ਹੋਰ।
ਜਿਹੜਾ ਉਹ ਦੇਣਗੇ। ਤੁਸੀਂ ਕਹਿ ਰਹੇ ਸੀ ਤੁਹਾਡੀ ਮਾਤਾ ਜੀ ਨੂੰ ਵੀ ਨਹੀਂ ਬੋਲਣ ਦਿੱਤਾ ਜਾਂਦਾ।
ਨਹੀਂ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਪ੍ਰੋਬਲਮ ਸੀਗੀ ਬੋਲਣ ਦੇ ਵਿੱਚ, ਨਹੀਂ ਦਿੰਦੇ ਸੀ ਬੋਲਣ, ਤੇ ਉਹਨਾਂ ਦੀ ਤਾਂ ਸਪੀਚ ਵੀ ਕੋਈ ਰਿਕਾਰਡਡ ਨਹੀਂ ਸੀ।
ਫਿਰ ਡੈਮੋਕ੍ਰੇਸੀ ਕਿੱਥੇ ਹੈ ਬਾਪੂ ਜੀ? ਆਪਾਂ ਇਹ ਗੱਲ ਕਰਦੇ ਹਾਂ ਕਿ ਅਸੀਂ ਲੋਕਤੰਤਰ 'ਚ ਹਾਂ, ਜੇ ਆਪਦੀ ਮਰਜ਼ੀ ਨਾਲ ਕੋਈ ਬੋਲ ਹੀ ਨਹੀਂ ਸਕਦਾ ਜਾ ਕੇ, ਉਹ ਵੀ ਉਹ ਕਹਿੰਦੇ ਕਿ ਲੋਕਤੰਤਰ ਦਾ ਜਿਹੜਾ ਮੰਦਰ ਹੈ ਉਹਦੇ ਵਿੱਚ।
ਇਹ ਮੇਰਾ ਖਿਆਲ ਹੈ ਕਿ ਸਾਡੀਆਂ ਪੰਜਾਬ ਦੀਆਂ ਧਿਰਾਂ ਨੇ ਇੱਕ ਜਗਮੀਤ ਬਰਾੜ ਵਰਗੇ ਜਿਹੜੇ ਬੋਲਦੇ ਰਹੇ ਡਟ ਕੇ, ਪਰ ਮੇਰਾ ਖਿਆਲ ਹੈ ਕਿ ਕੁਝ ਚੰਦ ਬੰਦਿਆਂ ਨੂੰ ਛੱਡ ਕੇ ਅਸੀਂ MP ਵੀ ਉਹੋ ਜਿਹੇ ਭੇਜੇ ਉੱਥੇ ਕਿ ਜਿਨ੍ਹਾਂ ਨੇ ਪੰਜਾਬ ਦੇ ਹੱਕਾਂ ਦੀ ਡਟ ਕੇ ਪਹਿਰੇਦਾਰੀ ਨਹੀਂ ਕੀਤੀ, ਤੇ ਪੰਜਾਬ ਸਾਡੀਆਂ ਸਰਕਾਰਾਂ ਵੀ ਇੱਥੇ ਰਹੀਆਂ ਤੇ ਉਹਦਾ ਹੀ ਸੰਤਾਪ ਅਸੀਂ ਅੱਜ ਭੋਗ ਰਹੇ ਹਾਂ। ਡੈਮੋਕ੍ਰੇਸੀ ਨਾਂ ਦੀ ਤੇ ਕੋਈ ਚੀਜ਼ ਨਹੀਂ ਇੱਥੇ, ਗੁੰਡਾ ਤੰਤਰ ਵਾਲੀ ਗੱਲ ਹੋਈ ਆ। ਉਹ ਤਰਨ ਤਾਰਨ ਇਲੈਕਸ਼ਨ ਹੋ ਰਹੀ ਆ ਤੇ ਉੱਥੇ ਵੀ ਉਹ ਸ਼ਰੇਆਮ ਕਹਿ ਰਹੇ ਜਾਂ ਸ਼ਾਮ ਦਾਮ ਦੰਡ ਭੇਦ ਜੋ ਅਸੀਂ ਵਰਤਾਂਗੇ। ਉੱਥੇ ਵੀ ਕਿਸਾਨਾਂ ਨਾਲ ਧੱਕੇ, ਜਿਹੜੇ ਲੋਕ ਇਹਨਾਂ ਨੂੰ ਸਵਾਲ ਪੁੱਛਦੇ ਆ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ, ਉਹਨਾਂ ਜੇਲ੍ਹਾਂ ਸੁੱਟਿਆ ਜਾ ਰਿਹਾ, ਉਹਨਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ। ਡੈਮੋਕ੍ਰੇਸੀ ਦਾ ਤੇ ਮੇਰਾ ਖਿਆਲ ਇੱਕ ਵਿਖਾਵਾ ਹੀ ਆ, ਬਾਕੀ ਸਾਰਾ ਕੁਛ ਤੇ ਧੱਕੇਸ਼ਾਹੀ ਆ ਸਭ ਵੱਡੇ ਪੱਧਰ ਤੇ।
ਤੁਹਾਨੂੰ ਭਾਈ ਸਾਹਿਬ ਦੇ ਬਾਹਰ ਆਉਣ ਦੀ ਜਾਂ ਘੱਟੋ ਘੱਟ ਪੰਜਾਬ ਆਉਣ ਦੀ ਕਿੰਨੀ ਉਮੀਦ ਹੈ? ਜੇ ਬਾਕੀ ਆ ਗਏ ਤਾਂ ਉਹ ਕਿਉਂ ਨਹੀਂ ਆ ਰਹੇ?
ਇਹ ਇੱਕ ਮੈਨੂੰ ਇਸ ਚੀਜ਼ ਦਾ ਅਫਸੋਸ ਹੈ ਕਿ ਜਿੱਦਾਂ ਖਾਲਸਾ ਜੀ ਨੂੰ ਕਹਿੰਦੇ ਕਿ ਇਹਨਾਂ ਫਤਿਹ ਨਹੀਂ ਬੁਲਾਈ, ਮੇਰਾ ਖਿਆਲ ਜਿਹੜੇ ਜਿਨ੍ਹਾਂ ਨੇ ਫਤਿਹ ਬੁਲਾਏ ਬਾਕੀ 12 ਵਾ, ਉਹਨਾਂ ਪੰਜਾਬ ਦੇ ਵਾਸਤੇ ਕੀ ਲੈ ਕੇ ਆਂਦਾ, ਪੰਜਾਬ ਦੇ ਹੱਕਾਂ ਦੀ ਕਿਹੜੀ ਗੱਲ ਕੀਤੀ ਆ?
ਹਾਂ, ਕੀ ਲੈ ਕੇ ਆਉਂਦੇ?
ਆਹ ਜਿਹੜੇ ਮੁੱਦੇ ਆ ਯੂਨੀਵਰਸਿਟੀ ਦੇ, ਇਹ ਉੱਥੇ ਕਿਉਂ ਨਹੀਂ ਚੱਕੇ ਜਾ ਰਹੇ?
ਕਿਉਂ ਨਹੀਂ ਪੰਜਾਬ ਦੇ ਹੱਕਾਂ ਦੇ? ਪੰਜਾਬ ਨੂੰ ਇਹ ਰਾਜਾ ਵੜਿੰਗ ਦੀ ਪਾਰਟੀ ਨੇ ਸਾਰਾ ਕੁਝ ਪੰਜਾਬ ਨੂੰ ਇੱਥੋਂ ਤੱਕ ਲਿਆਂਦਾ ਵੀ ਸਾਡੇ ਅਕਾਲ ਤਖਤ ਤੇ ਅਟੈਕ ਕਰਾਉਣਾ, ਜੋ ਕੁਝ ਦਿੱਲੀ ਦੀਆਂ ਸੜਕਾਂ ਤੇ ਸਾਡੇ ਧੀਆਂ ਭੈਣਾਂ ਨਾਲ ਕਤਲੇਆਮ ਹੋਣਾ, ਜੋ ਸਾਡੇ ਗਲਾਂ 'ਚ ਟਾਇਰ ਪਾਏ ਜਾਣੇ, ਉਸ ਚੀਜ਼ ਦਾ ਜਵਾਬ ਕੌਣ ਦਊਗਾ? ਇਸ ਕਰਕੇ ਮੇਰਾ ਖਿਆਲ ਹੈ ਕਿ ਜਦੋਂ ਕੋਈ ਗੱਲ ਆਉਂਦੀ।
ਅੱਜ ਖੈਰ ਉਹਨਾਂ ਤੇ ਪਰਚਾ ਦਰਜ ਹੋਇਆ, ਬੂਟਾ ਸਿੰਘ ਹੋਣਾਂ ਤੇ ਜੋ ਟਿੱਪਣੀ ਕੀਤੀ ਸੀ ਉਹਦੇ 'ਚ FIR ਦਰਜ ਹੋਈ ਹੈ ਉਹਨਾਂ ਤੇ।
ਹੋ ਗਈ ਜੀ।
ਮੇਰਾ ਖਿਆਲ ਹੈ ਕਿ ਸਾਨੂੰ ਸਾਡਾ ਧਰਮ ਜਿਹੜਾ ਜਾਤ ਪਾਤ ਦੀ ਇਜਾਜ਼ਤ ਹੀ ਨਹੀਂ ਦਿੰਦਾ ਸਾਨੂੰ। ਠੀਕ ਹੈ ਕਿ ਕਿਸੇ ਬੰਦੇ ਦੀ ਕੋਈ ਕਮੀ ਆ, ਉਹਨੂੰ ਅਸੀਂ ਕਹਿ ਸਕਦੇ ਹਾਂ, ਪਰ ਅਸੀਂ ਜਾਤ ਪਾਤ ਦੇ ਆਧਾਰ ਤੇ ਲਿਆ ਕੇ ਕਿਸੇ ਨੂੰ ਵੀ ਇਸ ਤੇ ਫਿਰ ਵੀ ਇਹ ਇੱਕ ਬੜੀ ਸ਼ਰਮ ਵਾਲੀ ਗੱਲ ਹੈ ਕਿ ਬੂਟਾ ਸਿੰਘ ਵੀ ਇਹਨਾਂ ਦੀ ਪਾਰਟੀ ਦਾ ਬੰਦਾ ਸੀ, ਹੈਂ। ਉਹ ਤੇ ਕਿੰਤੂ ਪਰੰਤੂ ਕਰਨਾ ਮੇਰਾ ਖਿਆਲ ਹੈ ਕਿ ਬਹੁਤ ਮਾੜੀ ਗੱਲ ਸੀ ਇਹਨਾਂ ਵਾਸਤੇ। ਪਰ ਜੇ ਕੋਈ ਜਾਤ ਪਾਤ ਦੇ ਆਧਾਰ ਤੇ ਉਹਦਾ ਠੀਕ ਹੈ ਕਿ ਬੂਟਾ ਸਿੰਘ ਉਸ ਟਾਈਮ ਤੇ ਜੋ 84 ਵਾਪਰਿਆ ਸਾਰਾ ਕੁਝ, ਉਹ ਗ੍ਰਹਿ ਮੰਤਰੀ ਵੀ ਸੀਗੇ, ਪਰ ਬਹੁਤ ਮਾੜੀ ਗੱਲ ਸੀ ਕਿ ਉਹਨਾਂ ਦੀ ਕਾਰਗੁਜ਼ਾਰੀ ਇਹ ਪੰਜਾਬ ਵਾਸਤੇ ਏਡੀ ਵਧੀਆ ਨਹੀਂ ਰਹੀ। ਉਹ ਚੀਜ਼ ਅਲੱਗ ਆ, ਪਰ ਜਾਤ ਪਾਤ ਦਾ ਕਰਕੇ ਉਹਨਾਂ ਨੂੰ ਇੱਦਾਂ ਨਿੰਦਣਾ ਜਾਂ ਭੰਡਣਾ ਉਹ ਗਲਤ ਚੀਜ਼।
ਉਧਰੋਂ ਇਲੈਕਸ਼ਨ ਹੈ, ਇਹ 10 ਤਰੀਕ ਦੀ ਇੱਥੇ ਵੱਡੀ ਕਾਲ ਹੈ, ਕਿਵੇਂ ਮੈਨੇਜ ਕਰੋਗੇ ਤੁਸੀਂ ਇਹਨੂੰ?
ਨਹੀਂ, ਸਾਡੇ ਵਾਸਤੇ ਮੇਰਾ ਖਿਆਲ ਹੈ ਕਿ ਇਲੈਕਸ਼ਨ ਨੂੰ ਇਹ ਮੁੱਦੇ ਜ਼ਿਆਦਾ ਇੰਪੋਰਟੈਂਟ ਆ।
ਇਲੈਕਸ਼ਨ ਤੋਂ ਵੱਧ ਇੰਪੋਰਟੈਂਟ ਹੈ ਇਹ ਤੁਹਾਡੇ ਵਾਸਤੇ।
ਜ਼ਿਆਦਾ ਜ਼ਰੂਰੀ ਹੈ ਕਿ ਸਾਡੀ ਹੋਂਦ ਹਸਤੀ ਦਾ ਸਵਾਲ ਆ। ਸਾਡੀ ਇਹ ਇੱਕ ਬੜੀ ਇਤਿਹਾਸ, ਲਾਹੌਰ ਤੋਂ ਅਸੀਂ ਆਪਣੀ ਪੰਜਾਬ ਯੂਨੀਵਰਸਿਟੀ ਜਿਹੜੀ ਆ ਕਿੱਥੋਂ ਕਿੱਥੋਂ ਘੁਮਾ ਕੇ ਇੱਥੇ ਲਿਆਂਦੀ ਆ, ਤੇ ਇਹਨੂੰ ਬਚਾਉਣਾ ਸਾਡੇ ਪੰਜਾਬ ਲਈ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਉੱਥੇ ਇਲੈਕਸ਼ਨ 'ਚ ਵੀ ਡਿਊਟੀਆਂ ਨਿਭਾਵਾਂਗੇ, ਬਾਕੀ ਇੱਧਰ ਦੇ ਲੋਕਲ ਦੀ ਸੰਗਤ ਨੂੰ ਲੈ ਕੇ ਅਸੀਂ ਵੀ ਕੁਛ ਜ਼ਿੰਮੇਵਾਰ ਬੰਦੇ ਇੱਥੇ ਹਾਜ਼ਰ ਰਵਾਂਗੇ।
ਤੁਸੀਂ ਹੁਣੇ ਮੀਡੀਆ ਨਾਲ ਗੱਲ ਕਰਦੇ ਕਹਿ ਰਹੇ ਸੀ ਕਿ ਬ੍ਰਾਹਮਣਵਾਦੀ ਸੋਚ ਜਿਹੜੀ ਹੈ ਉਹ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ ਗੱਲ ਹੀ ਇਹੀ ਹੈ।
ਉਹ ਤੇ ਘੱਟ ਗਿਣਤੀਆਂ ਨੂੰ ਮਾਰਨਾ,
ਸਿਰਫ ਤੁਸੀਂ ਦੇਖ ਲਿਓ ਜੀ, ਇਹ ਜਿਹੜਾ ਢਾਂਚਾ ਬਦਲਿਆ ਜਾ ਰਿਹਾ ਹੈ ਨਾ, ਇਹ ਬਦਲਿਆ ਹੀ ਇਸ ਗੱਲ ਕਰਕੇ ਜਾ ਰਿਹਾ ਹੈ।
ਆਪਣੀ ਮਨਮਾਨੀਆਂ ਕਰਨ ਵਾਸਤੇ।
ਸਿਸਟਮ ਤਾਂ ਚੱਲ ਹੀ ਰਿਹਾ ਹੈ। ਕੁਝ ਕੁ ਸਬਜੈਕਟ ਤਾਂ ਇਹਨਾਂ ਨੇ ਲਾਗੂ ਕਰ ਵੀ ਦਿੱਤੇ ਹੈ ਵਿੱਚ, ਜਿੱਦਾਂ ਐਸਟ੍ਰੋਲੋਜੀ ਵਗੈਰਾ ਇਹ ਜੇ, ਮਤਲਬ ਹੁਣ ਇਹ ਜਿਹੜਾ ਇਤਿਹਾਸ ਬਦਲਣ ਦੀ ਇਹ
ਤਾਂ ਤੁਹਾਨੂੰ ਲੱਗਦਾ ਹੈ ਕਿ ਅਸੀਂ ਚਾਹੇ ਸੂਰਿਆ ਨਮਸਕਾਰ ਸਕੂਲਾਂ 'ਚ ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਸਾਨੂੰ ਜੇ ਰਿਲੀਜੀਅਨ ਨੂੰ ਪਾਸੇ ਰੱਖ ਦਈਏ ਤਾਂ ਹਿਸਟੋਰੀਕਲੀ ਵੀ ਬੱਚਿਆਂ ਨੂੰ ਇਹ ਨਹੀਂ ਦੇਣਾ ਚਾਹੀਦਾ?
ਹਾਂ ਨਹੀਂ ਦੇਣਾ ਚਾਹੀਦਾ ਜੀ।
ਬਹੁਤ ਵੱਡਾ ਇਹ ਗੱਲ ਹੈ ਕਿ ਮਤਲਬ ਇਹ ਗੱਲ ਕਹਿੰਦੇ ਕਿ ਇਹਨੂੰ ਧਰਮ ਨਾਲ ਨਾ ਜੋੜੋ, ਇਹ ਪਰੰਪਰਾ ਰਹੀ ਹੈ ਸਾਡੀ। ਜੇ ਸੂਰਿਆ ਨਮਸਕਾਰ ਕਰਦੇ ਹਾਂ ਤਾਂ ਕੀ ਖਾਸ ਗੱਲ ਹੋਗੀ?
ਨਹੀਂ, ਮੇਰਾ ਖਿਆਲ ਹੈ ਕਿ ਪਰੰਪਰਾ ਤਾਂ ਸਾਡੀ ਵੀ ਰਹੀ ਹੈ, ਸਾਡੀ ਪਰੰਪਰਾ ਵੀ ਰਹੀ ਆ, ਸਾਡੀ ਇਹ ਯੂਨੀਵਰਸਿਟੀ ਆ, ਸਾਡੀ ਪਰੰਪਰਾ ਨੂੰ ਕਿਉਂ ਨਹੀਂ ਲਾਗੂ ਕੀਤਾ ਜਾ ਰਿਹਾ?
ਇਹ ਸਾਡੇ 'ਚ ਨਹੀਂ ਨਾ, ਅਸੀਂ ਨਹੀਂ ਨਾ ਕਰਦੇ।
ਘੱਟ ਗਿਣਤੀਆਂ ਨੂੰ ਦਬਾ ਕੇ ਤੁਸੀਂ ਆਪਣਾ ਭਗਵਾਂਕਰਨ ਕਰ ਰਹੇ ਹੋ, ਉਹ ਪਰੰਪਰਾ ਨੂੰ ਜਿਹੜੀ ਇਹ ਦੂਜੇ ਪਾਸਿਓਂ ਲਿਆ ਕੇ ਇੱਥੇ ਲਾਗੂ ਗਈ, ਇੱਥੇ ਦੇ ਲੋਕਾਂ ਦੀ ਇੱਕ ਪਰੰਪਰਾ ਨੂੰ ਕਿਉਂ ਨਹੀਂ ਤੁਸੀਂ ਤਿਲਾਂਜਲੀ ਦੇ ਰਹੇ ਹੋ? ਉਹ ਉਸ ਚੀਜ਼ ਨੂੰ ਉਹਨੂੰ ਲਾਗੂ ਕਰੋ।
ਤੁਹਾਨੂੰ ਲੱਗਦਾ ਕਿ ਵਿਦਿਆਰਥੀਆਂ ਨੂੰ ਕਮਜ਼ੋਰ ਸਮਝ ਰਹੀ ਹੈ ਸਰਕਾਰ?
ਨਹੀਂ, ਮੇਰਾ ਖਿਆਲ ਹੈ
ਬਿਲਕੁਲ ਬਿਲਕੁਲ ਜੀ, ਨਹੀਂ ਇਹ ਨਾ।
ਹੈ?
ਵਿਦਿਆਰਥੀਆਂ ਨੂੰ ਨਹੀਂ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੀਡਰਾਂ ਨੂੰ, ਉਹਨਾਂ ਨੂੰ ਪਤਾ ਕਿ ਅਸੀਂ ਇਹਨਾਂ ਨੂੰ ਜਿੱਦਾਂ ਮਰਜ਼ੀ ਘੁਮਾ ਲੈਂਦੇ ਹਾਂ। ਸ਼ਾਇਦ ਮੇਰਾ ਖਿਆਲ ਹੈ ਕਿ ਨੌਜਵਾਨਾਂ ਦੇ ਅਸੀਂ ਉਹਨਾਂ ਨੂੰ ਦਾਦ ਦੇਣੀ ਬਣਦੀ ਹੈ ਕਿ ਜਿੰਨਾ ਅੱਗੇ ਵੀ ਇਹਨਾਂ ਦਾ ਮੂੰਹ ਮੋੜਿਆ ਸੀ ਅਤੇ ਹੁਣ ਵੀ ਉਹ ਅੱਗੇ ਆਏ ਆ, ਅਤੇ ਹੁਣ ਸਾਡੇ ਪੰਜਾਬ ਦੇ ਰਾਜਨੀਤਿਕ ਲੋਕਾਂ ਦੀ ਵੀ ਮਜਬੂਰੀ ਬਣ ਜਾਣੀ ਇਹਨਾਂ ਦੇ ਪਿੱਛੇ ਖੜ੍ਹਨਾ। ਅਤੇ ਅਸੀਂ ਕਹਿੰਦੇ ਕਿ ਅਸੀਂ ਆਪਾਂ ਡਟ ਕੇ ਖੜ੍ਹੀਏ ਅਤੇ ਇਹਨਾਂ ਦਾ ਸਾਥ ਦਈਏ।
ਪਰ ਕਿਵੇਂ ਖੜਨਗੇ ਉਹ ਰਾਜਨੀਤਿਕ ਲੋਕ? ਕਿਸੇ ਦੀਆਂ ਫਾਈਲਾਂ ਨੇ, ਕਿਸੇ ਦੀ ਕਰਪਸ਼ਨ ਦੀ ਫਾਈਲ ਹੈ, ਕਿਸੇ ਦੀ ਬੱਸਾਂ ਦੀ ਹੈ, ਕਿਸੇ ਦੀ ਹੋਟਲ ਦੀ ਹੈ, ਕਿਸੇ ਦੀ ਕੋਈ ਹੋਰ ਫਾਈਲ ਹੈ, ਉਹ ਚੁੱਪ ਹੋ ਜਾਂਦੇ ਆ।
ਨਹੀਂ, ਮੇਰਾ ਖਿਆਲ ਹੈ ਕਿ ਜੇ ਚੁੱਪ ਹੋ ਜਾਣਗੇ ਫਿਰ ਲੋਕ ਸਦਾ ਲਈ ਚੁੱਪ ਕਰਾ ਦੇਣਗੇ।
ਜੇ ਇਹ ਚੀਜ਼ ਹੈ ਕਿ ਆਪਣੇ ਫਾਇਦੇ ਲਈ ਕੋਈ ਸਭ ਕੁਝ ਕੀਤਾ ਜਾ ਰਿਹਾ, ਤੇ ਫਿਰ ਲੋਕ ਪੰਜਾਬ ਦੇ ਹੁਣ ਸਮਝਣ ਡਏ ਹੀ ਪਏ ਆ, ਤੇ ਉਹ ਅੱਗੇ ਇਹਨਾਂ ਦਾ ਕਿੱਥੋਂ ਤੋਂ ਕਿੱਥੇ ਆ ਗਏ ਆ, ਤੇ ਮੇਰਾ ਖਿਆਲ ਕਿ ਪੰਜਾਬ 'ਚ ਫਿਰ ਇਹਨਾਂ ਦੀ ਜਗ੍ਹਾ ਨਹੀਂ ਰਹਿਣੀ। ਇਸ ਕਰਕੇ ਜੇ ਉਹ ਆਪਣੇ ਆਪਣੇ ਹੀ ਫਾਇਦੇ ਨਫੇ ਨੁਕਸਾਨ ਸੋਚਦੇ ਰਹੇ, ਆਪਣੇ ਪਰਿਵਾਰਾਂ ਦਾ ਸੋਚਦੇ ਰਹੇ, ਆਪਣੀਆਂ ਕਰਪਸ਼ਨ ਨੂੰ ਬਚਾਉਂਦੇ ਰਹੇ, ਤੇ ਮੇਰਾ ਖਿਆਲ ਹੈ ਕਿ ਹੁਣ ਸਮਾਂ ਵਾ ਕਿ ਇੱਕ ਪਰਖ ਆ, ਪਰਖ ਦੀ ਘੜੀ ਆ ਕਿ ਤੁਸੀਂ ਜੇ ਖੜਦੇ ਆ ਕਿ ਨਹੀਂ ਖੜਦੇ। ਬਾਕੀ ਅਸੀਂ ਡਟ ਕੇ ਖੜਾਂਗੇ ਇਹਨਾਂ ਦੇ ਨਾਲ ਜੀ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਰਬਜੀਤ ਸਿੰਘ ਔਰ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਪਿਤਾ ਬਹੁਤ ਕਲੀਅਰ ਨੇ ਆਪਦੀ ਸਟੇਟਮੈਂਟ ਦੇ ਵਿੱਚ ਕਿ ਇਹ ਇੱਕ ਵਿਚਾਰਧਾਰਾ ਨੂੰ ਇੰਪਲੀਮੈਂਟ ਕਰਨ ਖਾਤਰ ਕੀਤਾ ਜਾ ਰਿਹਾ ਔਰ ਯੂਨੀਵਰਸਿਟੀ ਦੇ ਉੱਤੇ ਕਬਜ਼ਾ ਨਹੀਂ ਹੈ, ਹੋਂਦ ਦੇ ਉੱਤੇ ਸੱਟ ਮਾਰੀ ਜਾ ਰਹੀ ਹੈ। ਇਹ ਵੀ ਖੜੇ ਨੇ, ਬਾਕੀ ਪੋਲੀਟੀਕਲ ਪਾਰਟੀਆਂ ਦੀ ਵੀ ਮਜਬੂਰੀ ਬਣਨੀ ਚਾਹੀਦੀ ਹੈ ਕਿ ਉਹ ਇੱਥੇ ਡਟਣ, ਖੜਨ ਆ ਕੇ ਔਰ ਇਸ ਲੜਾਈ ਨੂੰ ਵੱਡਾ ਕੀਤਾ ਜਾ ਸਕੇ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ Simranjotsinghmakkar, SMTV, Punjab university, Chandigarh.